ਆ, ਸ਼ਸਤਰ ਬਖਸ਼ੇ ਆ ਨਾ, ਸਰਬ ਲੋਹੇ ਦੇ ਕੜੇ ਬਖਸ਼ੇ ਆ ਸਾਨੂੰ ਨਾ, ਮਤਲਬ ਕਿ ਅਕਾਲ ਪੁਰਖ ਦੀ ਸਾਨੂੰ ਫੌਜ ਬਣਾਇਆ ਗੁਰੂ ਪਾਤਸ਼ਾਹ ਨੇ। ਤੇ ਅਸੀਂ ਕਿਹੜੇ ਧਾਗਿਆਂ ਨਾਲ ਸੋਚ ਕੇ ਦੇਖੋ ਆਪਣੀ ਭੈਣਾਂ ਦੀ ਰੱਖਿਆ ਕਰ ਲਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮਤਲਬ ਕਿ ਬਚਪਨ ਦੇ ਵਿੱਚ ਹੀ ਨਾ, ਆਪਣੇ ਜਦੋਂ ਬਾਲਕ ਸਨ ਹਨਾ, ਉਸ ਸਮੇਂ ਉਹਨਾਂ ਨੇ ਏਡਾ ਵੱਡਾ ਇਕੱਠ ਕਰਕੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਂ ਜਨੇਊ ਨਹੀਂ ਪਾਣਾ। ਜਿੱਤੋਂ ਉਹਨਾਂ ਨੇ ਫਿਰ ਦੱਸਿਆ ਕਿ ਦੇਖੋ ਲੱਕੜੀ ਦਾ ਜਿਹੜਾ ਤਿਉਹਾਰ ਹੈ ਨਾ ਜੀ, ਉਹ ਜਿਹੜੀ ਫੋਟੋ ਬਣਾਈ ਪਈ ਨਾ, ਤੁਸੀਂ ਆਪ ਸੋਚੋ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਉਹ ਲੱਕੜੀ ਮਤਲਬ ਕਿ ਧਾਗਾ ਨਹੀਂ ਪਾਇਆ ਸਰੀਰ ਦੇ ਉੱਤੇ, ਉਹ ਬੇਬੇ ਨਾਨਕੀ ਕਿੱਦਾਂ ਆਪਣੇ ਵੀਰ ਨੂੰ, ਕਿੱਦਾਂ ਗੁਰੂ ਨਾਨਕ ਪਾਤਸ਼ਾਹ ਨੂੰ ਖੁਦ ਖੁਦਾ ਅਕਾਲ ਪੁਰਖ ਨੂੰ ਨਾ ਕਿੱਦਾਂ ਉਹ ਧਾਗਾ ਬੰਨ੍ਹਦੇ ਹੱਥ ਦੇ ਉੱਤੇ, ਗੁੱਟ ਦੇ ਉੱਤੇ ਕਿ ਹਾਂ ਸਿੱਖ ਨੂੰ ਅਸੀਂ ਬਦਲਣਾ ਵਾ, ਸਿੱਖ ਧਰਮ ਅਸੀਂ ਖਤਮ ਕਰਨਾ ਜੜ ਤੋਂ। ਇਹ ਮੈਂ ਗੱਲ ਕਲੀਅਰ ਕਹਿ ਰਿਹਾ ਆਪਣੇ ਵਲੋਗ ਵਾਲੇ ਚੈਨਲ ਉੱਤੇ, ਕੋਈ ਬੰਦਾ ਸੱਚ ਬੋਲਦਾ ਨਹੀਂ ਹੁੰਦਾ ਵਲੋਗ ਵਾਲੇ ਚੈਨਲ ਤੇ, ਸਾਰਿਆਂ ਨੂੰ ਪਤਾ ਕਿ ਵਲੋਗ ਵਲੋਗਿੰਗ ਕਰਦੇ, ਟਰੈਵਲ ਕਰਕੇ, ਖਾਣ ਪੀਣ ਪਿੱਛੇ, ਸ਼ੋਪਿੰਗ ਪਿੱਛੇ, ਹੋਰ ਬਹੁਤ ਸਾਰੀ ਚੀਜ਼ਾਂ ਪਿੱਛੇ ਵਲੋਗਿੰਗ ਕਰਦੇ ਆ ਟਰੈਵਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ, ਨਵੇਂ ਵਲੋਗ ਵਿੱਚ। ਅੱਜ ਦੀ ਆਪਣੀ ਵੀਡੀਓ ਵਿੱਚ ਬਹੁਤ ਕੁਝ ਵੱਖਰਾ ਹੋਣ ਵਾਲਾ, ਕਿਉਂਕਿ ਅੱਜ ਆਪਾਂ ਤੁਹਾਨੂੰ ਕੋਈ ਇਤਿਹਾਸਕ ਸਥਾਨ ਦੇ ਦਰਸ਼ਨ ਨਹੀਂ ਕਰਵਾ ਰਹੇ। ਅੱਜ ਆਪਾਂ ਤੁਹਾਨੂੰ ਉਹ ਇਤਿਹਾਸ ਬਾਰੇ ਜਾਣੂ ਕਰਾ ਰਹੇ ਹਾਂ ਜੋ ਕਿ ਬਹੁਤ ਗਲਤਫਹਿਮੀ ਨਾਲ ਸੋਸ਼ਲ ਮੀਡੀਆ ਉੱਤੇ ਫੈਲਾਇਆ ਜਾ ਰਿਹਾ ਵਾ, ਔਰ ਗੁਰਸਿੱਖਾਂ ਬੀਬੀਆਂ ਭੈਣਾਂ ਵਿੱਚ ਖਾਸ ਕਰ ਗੁਰਮੁਖ ਜਿਹੜੇ ਨਵੇਂ ਵੀਰ ਭਰਾ ਆਪਣੇ ਹੈਗੇ ਨਾ, ਨਵੀਂ ਜਨਰੇਸ਼ਨ, ਉਹਨਾਂ 'ਚ ਗਲਤਫਹਿਮੀ ਪਾ ਕੇ ਤੇ ਉਹ ਤਿਉਹਾਰ ਨੂੰ ਧੱਕੇ ਨਾਲ ਸਿੱਖ ਧਰਮ ਦੇ ਵਿੱਚ ਵਾੜਿਆ ਜਾ ਰਿਹਾ ਵਾ ਨਾ। ਜਿਵੇਂ ਤੁਸੀਂ ਟਾਈਟਲ ਥੰਬਨੇਲ ਦੇਖ ਲਿੱਤਾ ਵਾ ਨਾ ਕਿ ਰੱਖੜੀ ਜਿਹੜਾ ਸਿੱਖਾਂ ਦਾ ਤਿਉਹਾਰ ਹੈਗਾ ਵਾ ਜਾਂ ਨਹੀਂ ਹੈਗਾ ਵਾ ਨਾ, ਤੇ ਜਿਹੜਾ ਰਾਖੀ ਰਕਸ਼ਾ ਬੰਧਨ ਇਹਨੂੰ ਕਿਹਾ ਜਾਂਦਾ ਵਾ ਨਾ ਜੀ। ਹੁਣ ਦੇਖੋ ਸਭ ਤੋਂ ਪਹਿਲੇ ਗੱਲ ਆਪਾਂ ਕਲੀਅਰ ਕਰਾਂਗੇ, ਆਪਾਂ ਗੁਰਬਾਣੀ ਦਾ ਤੁਹਾਨੂੰ ਦੱਸਾਂਗੇ ਸਾਰਾ ਕੁਝ ਨਾ ਗੁਰਬਾਣੀ ਦੇ ਥਰੂ, ਤਾਂ ਜੋ ਤੁਹਾਡੇ ਦਿਮਾਗ 'ਚ ਛੇਤੀ ਗੱਲ ਪਵੇ। ਦੇਖੋ ਜੀ, ਆਪਾਂ ਨਾ ਕੋਈ ਮਰਜ਼ੀ ਗੁਰੂ ਘਰ 'ਚ ਜਾਈਓ ਹਨਾ, ਗ੍ਰੰਥੀ ਸਿੰਘ ਤੋਂ ਪੁੱਛ ਲਓ, ਪਾਠੀ ਸਿੰਘ ਤੋਂ ਨਾ, ਜਿਹਨੂੰ ਇਤਿਹਾਸ ਦੀ ਕਾਫੀ ਜ਼ਿਆਦਾ ਨੌਲੇਜ ਹੋਣੀ ਜ਼ਰੂਰੀ ਹੈ ਨਾ। ਕਈ ਗ੍ਰੰਥੀ ਸਿੰਘ ਲੱਗ ਜਾਂਦੇ ਪਰ ਉਹਨਾਂ ਨੂੰ ਇਤਿਹਾਸ ਦੀ ਨੌਲੇਜ ਨਹੀਂ ਹੁੰਦੀ ਹੈ ਨਾ, ਚਲੋ ਵੀ ਨਹੀਂ ਪਤਾ ਹੁੰਦਾ, ਚਲੋ ਕੋਈ ਗੱਲ ਨਹੀਂ ਹੈ ਨਾ, ਪਰ ਐਨਾ ਹੁੰਦਾ ਵੀ ਉਹਨਾਂ ਨੂੰ ਪਾਠ ਕਰਨਾ ਆਉਂਦਾ ਹੁੰਦਾ ਨਾ, ਪਰ ਉਹ ਇਤਿਹਾਸ ਦੀ ਨੌਲੇਜ ਬਹੁਤ ਘੱਟ ਰੱਖਦੇ, ਪਰ ਹੋਣੀ ਚਾਹੀਦੀ ਆ, ਜੋ ਕਿ ਸਹੀ ਪੁਆਇੰਟ ਵਾ, ਜੋ ਸਹੀ ਇੱਕ ਪੱਖ ਵਾ ਨਾ ਜੀ। ਗੱਲ ਇੱਥੇ ਆਉਂਦੀ ਹੈ, ਦੇਖੋ ਜੀ ਦਾਸ ਨੇ ਬਹੁਤ ਚਿਰ ਪਹਿਲਾਂ ਗੁਰਬਾਣੀ ਦੇ ਨਾ ਕਾਫੀ ਕੁਛ ਨਾ ਮਤਲਬ ਕਿ ਸੁਣਨਾ, ਮਤਲਬ ਕਿ ਸਮਝਣਾ ਤੇ ਅਰਥ ਕੱਢਣੇ ਹੈ ਨਾ, ਕਾਫੀ ਕੁਛ ਮਤਲਬ ਕਿ ਉਹ ਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਗੁਰੂ ਪਾਤਸ਼ਾਹ ਆਪ ਹੀ ਕਰਨ ਕਰਾਉਣਹਾਰ ਹੈ ਨਾ, ਤੇ ਦਾਸ ਤੇ ਕੁਛ ਵੀ ਚੀਜ਼ ਨਹੀਂ ਹੈਗਾ। ਤੇ ਉਹ ਦੇਖੋ ਜੀ ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਲਾਉਂਗਾ। ਸਭ ਤੋਂ ਪਹਿਲੇ ਦੇਖੋ ਜੀ ਆਪਾਂ ਇਤਿਹਾਸ ਚੱਕਦੇ ਹਾਂ, ਆਪਾਂ ਪੁਰਾਤਨ ਇਤਿਹਾਸ ਨੂੰ ਦੇਖ ਲਈਏ। ਔਰ ਰਹੀ ਗੂਗਲ ਦੀ ਗੱਲ, ਬਹੁਤ ਸਾਰੇ ਵੀਰ ਭਰਾ ਕਹਿੰਦੇ ਗੂਗਲ ਦੇ ਉੱਤੇ ਚੈੱਕ ਕਰਕੇ ਦੇਖਿਆ, ਸਰਚ ਮਾਰ ਕੇ ਤੇ ਕਿਹਾ ਕਿ ਗੂਗਲ ਦੇ ਵਿੱਚ ਤੇ ਇਹ ਸ਼ੋਅ ਹੋਇਆ ਨਾ ਕਿ ਰੱਖੜੀ ਸਿੱਖਾਂ ਦਾ ਤਿਉਹਾਰ ਹੈਗਾ ਵਾ, ਹਿੰਦੂਆਂ ਦਾ ਤਿਉਹਾਰ ਹੈਗਾ ਵਾ। ਦੇਖੋ ਜੀ ਆਪਾਂ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਦੇ, ਆਪਾਂ ਆਪਣੇ ਹੀ ਧਰਮ ਦੇ ਵਿੱਚ ਜੋ ਗਲਤਫਹਿਮੀ ਬਹੁਤ ਚਿਰ ਤੋਂ ਫੈਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਥਰੂ, ਉਹਨੂੰ ਆਪਾਂ ਵਹਿਮ ਕੱਢਾਂਗੇ ਹੁੰਦਾ ਹਨਾ। ਤੇ ਜਾਂ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਕਰ ਦਿੰਦੇ ਆ ਨਾ ਹਰ ਸਾਲ ਹੀ, ਬੇਬੇ ਨਾਨਕੀ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੱਕੜੀ ਬੰਨ੍ਹਦੇ ਹੋਏ ਹਨਾ, ਉਹ ਫੋਟੋ ਬਹੁਤ ਜ਼ਿਆਦਾ ਪ੍ਰਚਲਿਤ ਆ, ਬਹੁਤ ਸਾਰੀ ਨਾ, ਮੈਂ ਸਾਈਡ ਵਿੱਚ ਲਾ ਵੀ ਦੂੰਗਾ ਨਾ ਸਕਰੀਨਸ਼ਾਟ ਫੋਟੋ ਦਾ। ਗੱਲਬਾਤ ਐਦਾਂ ਜੀ, ਦੇਖੋ ਸਭ ਤੋਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਜੀ ਸਮੇਂ ਨਾ ਤਾਂ ਕੋਈ ਕੈਮਰੇ ਸੀ ਜਿਹੜੇ ਉਸ ਸਮੇਂ, ਜਾਂ ਕੋਈ ਫੋਟੋਗ੍ਰਾਫਰ ਨੇ ਪੜਕ ਦੇਣੀ ਫੋਟੋ ਖਿੱਚ ਲਈ ਤੇ ਪਾ ਕੇ ਹਾਂ ਵੀ ਅੱਜ ਦੇ ਸਮੇਂ 'ਚ ਨਾ ਨਵੀਂ ਜਨਰੇਸ਼ਨ ਨੂੰ ਦੱਸ ਰਿਹਾ ਵਾ, ਦੇਖੋ ਜੀ ਗੁਰੂ ਨਾਨਕ ਪਾਤਸ਼ਾਹ ਨੇ ਲੱਕੜੀ ਦਾ ਤਿਉਹਾਰ ਮਨਾਇਆ ਵਾ ਤੇ ਤੁਸੀਂ ਕਿਉਂ ਨਹੀਂ ਮਨਾ ਸਕਦੇ। ਸਭ ਤੋਂ ਵੱਡਾ ਪੁਆਇੰਟ ਇੱਥੇ ਫੜ ਲਓ ਹਨਾ ਜੀ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮਤਲਬ ਕਿ ਬਚਪਨ ਦੇ ਵਿੱਚ ਹੀ ਨਾ, ਆਪਣੇ ਜਦੋਂ ਬਾਲਕ ਸਨ ਹਨਾ, ਉਸ ਸਮੇਂ ਉਹਨਾਂ ਨੇ ਏਡਾ ਵੱਡਾ ਇਕੱਠ ਕਰਕੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਂ ਜਨੇਊ ਨਹੀਂ ਪਾਣਾ, ਜਿੱਥੋਂ ਸਾਰੀ ਜੰਗ ਛਿੜ ਜਾਂਦੀ ਹੈ ਨਾ ਸਿੱਖ ਧਰਮ ਦੇ ਵਿੱਚ ਨਾ ਜੀ। ਬਹੁਤ ਵੱਡੀ ਜਿਹੜੀ ਨਾ ਮਤਲਬ ਕਿ ਏਡੀ ਵੱਡੀ ਜੰਗ ਛਿੜਦੀ, ਉਹ ਹੱਲੇ ਵੀ ਸਿੱਖਾਂ ਨੂੰ ਲੜਨੀ ਪੈ ਰਹੀ ਹੈ ਨਾ ਜੀ। ਤੇ ਉਹ ਜੰਗ ਐਸੀ ਛਿੜਦੀ ਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਮੈਂ ਜਨੇਊ ਨਹੀਂ ਪਾਣਾ। ਤੇ ਦੇਖੋ ਗੁਰੂ ਨਾਨਕ ਪਾਤਸ਼ਾਹ ਜਿਹੜੇ ਧਾਗੇ ਨੂੰ ਮਨਜ਼ੂਰੀ ਨਹੀਂ ਦੇ ਰਹੇ ਸਿੱਖ ਧਰਮ ਦੇ ਵਿੱਚ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪਿਤਾ ਅਕਾਲ ਪੁਰਖ ਖੁਦ, ਉਹਨਾਂ ਨੇ ਸਿੱਧਾ ਡਾਇਰੈਕਟ ਸਾਨੂੰ ਅਕਾਲ ਪੁਰਖ ਨਾਲ ਜੋੜਿਆ। ਜਦੋਂ ਸਾਨੂੰ ਅਕਾਲ ਪੁਰਖ ਨਾਲ ਜੋੜਿਆ, ਵਿੱਚ ਕੋਈ ਵਿਚੋਲਾ ਨਹੀਂ ਪਾਇਆ, ਤਾਂ ਫਿਰ ਜਿਹੜੇ ਵਿਚੋਲੇ ਆ ਉਹਨਾਂ ਨੂੰ ਅਲਰਜੀਆਂ ਆਉਣੀਆਂ ਸ਼ੁਰੂ ਤੋਂ ਹੋਣਗੀਆਂ ਨਾ ਜੀ। ਉਹਨਾਂ ਨੂੰ ਤਾਂ ਫਿਰ ਐਂ ਨਾ ਕਿ ਹਾਂ ਵੀ ਸਾਡੇ ਧਰਮ ਦੇ ਚੀਜ਼ ਨੂੰ ਮਤਲਬ ਕੀ ਹੈ ਕਿਵੇਂ ਨਕਾਰ ਸਕਦੇ ਜਾਂ ਕੁਛ ਵੀ ਨਾ, ਕਿਉਂਕਿ ਬਹੁਤ ਜ਼ਿਆਦਾ ਪਖੰਡਵਾਦ ਉਸ ਸਮੇਂ, ਉਹ ਜਾਤੀਵਾਦ ਜਾਂ ਆਪਾਂ ਨੀਚ ਹਨਾ, ਮਤਲਬ ਸ਼ੂਦਰਪੁਣਾ, ਇਹ ਸਾਰਾ ਕੁਝ ਚੱਲਦਾ ਹੁੰਦਾ ਸੀ। ਪੁਰਾਤਨ ਇਤਿਹਾਸ ਤੁਸੀਂ ਚੈੱਕ ਕਰਕੇ ਦੇਖੋ, ਤੁਹਾਨੂੰ ਸਾਰੇ ਡਿਟੇਲ ਮਿਲ ਜੂ। ਪੁਰਾਣੀਆਂ ਕਿਤਾਬਾਂ ਤੁਸੀਂ ਮਾਰਕੀਟ ਦੇ ਵਿੱਚ ਲਓ, ਜਿੱਥੋਂ ਪੁਰਾਣੀਆਂ ਕਿਤਾਬਾਂ ਮਿਲਦੀਆਂ ਨਾ, ਤੁਹਾਨੂੰ ਸਾਰਾ ਕੁਝ ਡਿਟੇਲ ਦੇ ਮਿਲ ਜਾਊ। ਭੱਟ ਵਹੀਆਂ ਲੈ ਸਕਦੇ ਹੋ, ਹੋਰ ਵੀ ਪੁਰਾਤਨ ਸਿੱਖ ਇਤਿਹਾਸ ਦੀਆਂ ਕਿਤਾਬਾਂ ਵਾ ਹਨਾ ਜੀ, ਉਹ ਤੁਸੀਂ ਲੈ ਕੇ ਉੱਥੋਂ ਇਤਿਹਾਸ ਸਾਰਾ ਦੇਖ ਸਕਦੇ ਹੋ, ਬਹੁਤ ਡਿਟੇਲ ਦੇ ਵਿੱਚ ਦੱਸਿਆ ਹੁੰਦਾ ਵਾ। ਪਰ ਜਿਹੜੀ ਨਵੀਆਂ ਹੈਗੀਆਂ ਉਹਦੇ ਵਿੱਚ ਬਹੁਤ ਜ਼ਿਆਦਾ ਵਹਿਮ ਭਰਮ ਪਾਏ ਗਏ ਨਾ, ਕਈ ਕਾਲਜਾਂ ਵੱਲੋਂ ਛਾਪੀਆਂ ਜਾਂਦੀਆਂ, ਯੂਨੀਵਰਸਿਟੀਆਂ ਵੱਲੋਂ ਛਾਪੀਆਂ ਜਾਂਦੀਆਂ, ਤਾਂ ਜੋ ਸਿੱਖਾਂ ਦੇ ਨੌਜਵਾਨੀ ਜਿਹੜੀ ਪਨੀਰੀ ਹੈਗੀ ਉਹਨਾਂ ਨੂੰ ਗੁਰਮੁਖ ਪਿਆਰਿਆਂ ਨੂੰ ਵਹਿਮਾਂ 'ਚ ਪਾ ਕੇ ਤੇ ਉਹਨਾਂ ਨੂੰ ਜਿਹੜਾ ਕਿ ਮਤਲਬ ਕਿ ਸਿੱਖੀ ਦੇ ਵਿੱਚ ਇੱਕ ਬਹੁਤ ਜ਼ਿਆਦਾ ਬਹੁਤ ਵੱਡਾ ਇੱਕ ਜਿਹੜਾ ਕਿ ਵਾੜ ਦਿੱਤਾ ਗਿਆ ਪਖੰਡ ਨੂੰ। ਦੇਖੋ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਨੇ ਧਾਗਾ ਜਨੇਊ ਨਹੀਂ ਪਾਇਆ ਆਪਣੇ ਸਰੀਰ ਦੇ ਉੱਤੇ, ਉਹ ਗੁਰੂ ਨਾਨਕ ਪਾਤਸ਼ਾਹ ਜੀ ਤੁਸੀਂ ਆਪ ਹੀ ਸੋਚੋ ਕਿ ਉਹ ਬੇਬੇ ਨਾਨਕੀ ਸਾਡੀ ਏਡੀ ਮਹਾਨ ਬੇਬੇ ਨਾਨਕੀ, ਦੁਨੀਆ ਵਿੱਚ ਇੱਕ ਹੀ ਦੇਵੀ ਆ ਬੇਬੇ ਨਾਨਕੀ ਸਾਡੀ ਹੈ ਨਾ ਜੀ। ਉਹ ਬੇਬੇ ਨਾਨਕੀ ਜਿਹੜੇ ਖੁਦ ਅਕਾਲ ਪੁਰਖ ਦੇ ਭੈਣ ਹੋਏ ਆ ਨਾ, ਉਹ ਉਹਨਾਂ ਤੋਂ ਵੱਡੇ ਹੋਏ ਆ ਪੰਜ ਸੱਤ ਸਾਲ। ਕਿੰਨੀ ਵੱਡੀ ਇੱਕ ਵਿਲੱਖਣ ਜਿਹੜੀ ਕਿ ਕਹਿ ਦਿਓ ਵੀ ਚੋਜ ਰਚਾਇਆ ਵਾ ਗੁਰੂ ਪਾਤਸ਼ਾਹ ਨੇ, ਕਿੱਡੀ ਵੱਡੀ ਇੱਕ ਵੀ ਖੇਡ ਰਚਾਈ ਹੈ ਨਾ ਗੁਰੂ ਪਾਤਸ਼ਾਹ ਨੇ ਨਾ, ਕੌਤਕ ਰਚਾਇਆ ਵਾ ਕਿ ਬੇਬੇ ਨਾਨਕੀ ਜੀ ਨੂੰ ਆਪਣੇ ਤੋਂ ਪਹਿਲੇ ਸੰਸਾਰ ਦੇ ਵਿੱਚ ਪ੍ਰਗਟ ਕੀਤਾ, ਔਰ ਪ੍ਰਗਟ ਕਰਨ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਮਤਲਬ ਕਿੱਡਾ ਵੱਡਾ ਮੈਸੇਜ ਦਿੱਤਾ। ਤੇ ਉਹਨਾਂ ਨੇ ਫਿਰ ਦੱਸਿਆ ਕਿ ਦੇਖੋ ਲੱਕੜੀ ਦਾ ਜਿਹੜਾ ਤਿਉਹਾਰ ਹੈ ਨਾ ਜੀ, ਉਹ ਜਿਹੜੀ ਫੋਟੋ ਬਣਾਈ ਪਈ ਨਾ, ਤੁਸੀਂ ਆਪ ਸੋਚੋ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਉਹ ਲੱਕੜੀ ਮਤਲਬ ਕਿ ਧਾਗਾ ਨਹੀਂ ਪਾਇਆ ਸਰੀਰ ਦੇ ਉੱਤੇ, ਉਹ ਬੇਬੇ ਨਾਨਕੀ ਕਿੱਦਾਂ ਆਪਣੇ ਵੀਰ ਨੂੰ, ਕਿੱਦਾਂ ਗੁਰੂ ਨਾਨਕ ਪਾਤਸ਼ਾਹ ਨੂੰ ਖੁਦ ਖੁਦਾ ਅਕਾਲ ਪੁਰਖ ਨੂੰ ਨਾ ਕਿੱਦਾਂ ਉਹ ਧਾਗਾ ਬੰਨ੍ਹਦੇਗੀ ਹੱਥ ਦੇ ਉੱਤੇ, ਗੁੱਟ ਦੇ ਉੱਤੇ ਕਿ ਹਾਂ ਮੇਰਾ ਵੀਰ ਗੁੱਟ ਦੇ ਧਾਗੇ ਉੱਤੇ ਰਕਸ਼ਾ ਮੇਰੀ ਕਰੂਗਾ ਹਨਾ, ਮੇਰੀ ਹੈਲਪ ਕਰੂਗਾ, ਜਾਂ ਜਦੋਂ ਮੈਂ ਮਤਲਬ ਕਰਾਂਗਾ ਜੋ ਵੀ ਹੈ ਨਾ ਮੇਰੀ ਮੈਨੂੰ ਬਚਾਊਗਾ ਨਾ। ਉਹ ਬੇਬੇ ਨਾਨਕੀ ਆਪ ਖੁਦ ਖੁਦਾ ਹਨ ਹਨਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਆਪ ਖੁਦ ਖੁਦਾ ਹਨ ਹਨਾ, ਉਹ ਇਹ ਚੀਜ਼ਾਂ ਨੂੰ ਸਿੱਖ ਧਰਮ ਦੇ ਵਿੱਚ ਕਿਉਂ ਵਾੜਨਗੇ ਨਾ। ਤੇ ਇਹ ਦੇਖੋ ਜੀ, ਸਾਰਾ ਕੁਝ ਪਖੰਡਵਾਦ ਦੇ ਜੋ ਲੱਗੇ ਹੋਏ ਠੇਕੇਦਾਰ ਨਾ, ਉਹਨਾਂ ਨੇ ਇਹ ਸਾਰੀ ਚੀਜ਼ਾਂ ਨੂੰ ਵਾੜਿਆ ਵਾ ਨਾ ਜੀ। ਤੇ ਬਹੁਤ ਸਾਰਾ ਜ਼ੋਰ ਲੱਗਿਆ ਹੋਇਆ ਸੀ ਇਹਨਾਂ ਦਾ ਉਸ ਸਮੇਂ ਤੋਂ ਹੀ ਲੈ ਕੇ, ਤੇ ਆਖਰਕਾਰ ਇਹ ਕਾਮਯਾਬੀ ਹੋਏ। ਕਾਫੀ ਚਿਰ ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਉਦੋਂ ਇਹ ਬਹੁਤ ਕਾਮਯਾਬ ਹੋਏ, ਕਿਉਂਕਿ ਅੰਗਰੇਜ਼ਾਂ ਨੇ ਮੈਨੂੰ ਜਦੋਂ ਆਏ ਆ ਨਾ ਅੰਗਰੇਜ਼, ਤੇ ਉੱਨੀ ਸੌ ਸਦੀ ਦੇ ਵਿੱਚ ਜਦੋਂ ਕੈਮਰਾ ਬਣ ਜਾਂਦਾ ਵਾ ਨਾ, ਉਦੋਂ ਪਤਾ ਕਿ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਮਤਲਬ ਕਿ ਉਹ ਕੀਤੀਆਂ ਫਾਈਨਲ ਕਰਕੇ, ਤੇ ਉਹ ਟਾਰਗੇਟ ਕੀਤਾ ਸਿੱਖ ਧਰਮ ਨੂੰ ਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੌ ਸਾਲਾਂ ਵਿੱਚ ਸਿੱਖ ਧਰਮ ਦੇ ਵਿੱਚ ਇੰਨਾ ਕੁ ਜ਼ਿਆਦਾ ਇਹ ਚੀਜ਼ ਨੂੰ ਪ੍ਰਚਲਿਤ ਕੀਤਾ ਜਾਏਗਾ ਫੋਟੋ ਦੇ ਥਰੂ। ਤਾਂ ਜੋ ਔਰ ਜਿਹੜਾ ਸੋਭਾ ਸਿੰਘ ਥਰੂ ਉਹ ਫੋਟੋ ਬਣਵਾਈ ਗਈ ਸੀ ਉਸ ਸਮੇਂ ਨਾ, ਜਦੋਂ ਕੈਮਰੇ ਤੋਂ ਪਹਿਲੇ ਉਹ ਕੈਮਰੇ ਜਦੋਂ ਆਏ ਤਾਂ ਉਦੋਂ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਨੇ ਉਹ ਸਾਰੀ ਚੀਜ਼ ਨੂੰ ਕਲੀਅਰ ਕਰਕੇ ਤੇ ਪਾ ਦਿੱਤਾ ਨਾ ਗੂਗਲ ਦੇ ਉੱਤੇ ਗਲਤ ਜਾਣਕਾਰੀ ਸਾਰਾ ਕੁਝ ਮਤਲਬ ਇਹ ਤੋਂ ਜੜ ਤੱਕ ਉਹਨਾਂ ਨੇ ਜੋ ਆਪਣਾ ਟਾਰਗੇਟ ਕਰਨਾ ਸੀ ਉਹ ਪੂਰਾ ਕੀਤਾ ਨਾ। ਤੇ ਅੱਜ ਬਹੁਤ ਸਾਰੇ ਗੁਰਮੁਖ ਬੀਬੀਆਂ ਭੈਣਾਂ ਗੁਰਸਿੱਖ ਵੀਰ ਭਰਾ ਲੱਕੜੀ ਗੁੱਟਾ ਦੇ ਬਣਾਉਂਦੇ। ਦੇਖੋ ਜੀ ਸਾਨੂੰ ਗੁਰੂ ਪਾਤਸ਼ਾਹ ਨੇ ਕੜੇ ਬਖਸ਼ੇ ਆ, ਸ਼ਸਤਰ ਬਖਸ਼ੇ ਆ ਨਾ, ਸਰਬਲੋਹੇ ਦੇ ਕੜੇ ਬਖਸ਼ੇ ਆ ਸਾਨੂੰ ਨਾ, ਮਤਲਬ ਕਿ ਅਕਾਲ ਪੁਰਖ ਦੀ ਸਾਨੂੰ ਫੌਜ ਬਣਾਇਆ ਗੁਰੂ ਪਾਤਸ਼ਾਹ ਨੇ। ਤੇ ਅਸੀਂ ਕਿਹੜੇ ਧਾਗਿਆਂ ਨਾਲ ਸੋਚ ਕੇ ਦੇਖੋ, ਆਪਣੀ ਭੈਣਾਂ ਦੀ ਰੱਖਿਆ ਕਰ ਲਾਂਗੇ। ਜਾਂ ਬੀਬੀਆਂ ਭੈਣਾਂ ਖੁਦ ਆਪ ਸੋਚ ਲੈਣ ਵੀ ਆਪਣੇ ਭਰਾਵਾਂ ਤੋਂ ਜੇ ਤੁਸੀਂ ਚਲੋ ਠੀਕ ਹੈ ਵੀ ਦੇਣਾ ਚਾਹੁੰਦੇ, ਤੁਸੀਂ ਦਸਤਾਰ ਭੇਟ ਕਰ ਦਿਓ ਹਨਾ, ਵੀ ਆਪਣੇ ਭਰਾਵਾਂ ਨੂੰ ਦਸਤਾਰ ਭੇਟਾ ਕਰੋ, ਸ੍ਰੀ ਸਾਹਿਬ ਭੇਟਾ ਕਰੋ, ਕੜੇ ਪਾਓ ਹੱਥਾਂ ਦੇ ਵਿੱਚ ਨਾ ਆਪਣੇ ਭਰਾਵਾਂ ਦੇ। ਔਰ ਜਿਹੜੇ ਆਪਣੇ ਭਰਾ ਨੇ ਉਹਨਾਂ ਨੂੰ ਚਾਹੀਦਾ ਆਪਣੀਆਂ ਭੈਣਾਂ ਨੂੰ ਜਿਹੜਾ ਕਿ ਸੂਟ ਬਾਰੇ ਦੱਸਣਾ ਨਾ ਵੀ ਤੁਸੀਂ ਪੰਜਾਬੀ ਸੂਟ ਪਾਓ ਹਨਾ, ਦੁਮਾਲਾ ਸਜਾਓ ਸਿਰ ਦੇ ਉੱਤੇ, ਜਾਂ ਫਿਰ ਜਿਹੜਾ ਆਪਣਾ ਸ਼ਸਤਰ ਰੱਖੋ, ਜਾਂ ਫਿਰ ਆਪਣਾ ਜਿਹੜਾ ਸ੍ਰੀ ਸਾਹਿਬ ਪਾਓ ਅੰਮ੍ਰਿਤ ਛਕ ਕੇ ਨਾ ਜੀ, ਹੋਰ ਆਪਣਾ ਕੇਸਾਂ 'ਚ ਕੰਘਾ ਰੱਖੋ ਜਾਂ ਕੜਾ ਦਿਓ ਹੱਥ ਵਾਸਤੇ ਹਨਾ ਜੀ। ਇਹ ਚੀਜ਼ਾਂ ਸ਼ੋਭਾ ਦਿੰਦੀਆਂ ਜਿਹੜੀ ਸਿੱਖ ਦੇ ਸ਼ਸਤਰ ਆ, ਗਹਿਣੇ ਆ। ਤੇ ਤੁਸੀਂ ਦੇਖੋ ਜੀ ਕਿਹੜੇ ਵਹਿਮਾਂ ਭਰਮਾਂ 'ਚ ਪੈ ਰਹੇ ਹਨਾ ਜੀ, ਸਾਡੇ ਮਤਲਬ ਕਿ ਸੰਗਤ ਕਿਹੜੀ ਵਹਿਮਾਂ ਭਰਮਾਂ 'ਚ ਪੈ ਰਹੀ, ਸਾਡੇ ਗੁਰਮੁਖ ਬੀਬੀਆਂ ਭੈਣਾਂ ਹਨਾ। ਔਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਤੇ ਜਮਾਂ ਹੀ ਨਹੀਂ ਸਮਝ ਪਾ ਰਹੀ, ਕਿਉਂਕਿ ਇੰਟਰਨੈਟ ਸੋਸ਼ਲ ਮੀਡੀਆ ਨੇ ਉਹਨਾਂ ਨੇ ਦਿਮਾਗ ਦੇ ਉੱਤੇ ਇੰਨਾ ਜ਼ਿਆਦਾ ਉਹ ਮਤਲਬ ਕਿ ਗੰਦਗੀ ਨੂੰ ਭਰਨ ਦੇ ਵਿੱਚ ਕਾਮਯਾਬ ਹੋ ਰਹੇ ਆ ਨਾ, ਏ ਆਈ ਆ ਗਿਆ, ਉਹ ਆ ਗਿਆ, ਮਤਲਬ ਇੰਨਾ ਜ਼ਿਆਦਾ ਦਿਮਾਗ ਉਹਨਾਂ ਨੇ ਖਰਾਬ ਕੀਤਾ ਹੋਇਆ ਵਾ। ਹੁਣ ਕਹਿ ਸਕਦੇ ਆ ਵੀ ਉਹਨਾਂ ਨੇ ਮਤਲਬ ਕਿ ਆਪਣੇ ਕਾਮਯਾਬ ਹੋਣ ਪਿੱਛੋਂ ਕੁਛ ਵੀ ਹੱਦ ਤੱਕ ਜਾ ਰਹੇ ਆ ਨਾ, ਵੀ ਉਹਨਾਂ ਨੂੰ ਜੋ ਵੀ ਇਤਿਹਾਸ ਤੋੜਨਾ ਮਰੋੜਨਾ ਪਵੇ ਉਹ ਤੋੜ ਮਰੋੜ ਰਹੇ ਆ। ਉਹਨਾਂ ਨੂੰ ਕੋਈ ਰੱਬ ਨਾਲ, ਕੋਈ ਸਾਡੇ ਦਸ ਗੁਰੂ ਪਾਤਸ਼ਾਹ ਨਾਲ, ਗੁਰੂ ਗ੍ਰੰਥ ਸਾਹਿਬ ਜੀ, ਜਾਗਤ ਗੁਰੂ, ਜੀਵਤ ਗੁਰੂ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਸਿਰਫ ਇਹ ਵਾ ਕਿ ਸਿੱਖ ਨੂੰ ਅਸੀਂ ਬਦਲਣਾ ਵਾ, ਸਿੱਖ ਧਰਮ ਅਸੀਂ ਖਤਮ ਕਰਨਾ ਜੜ ਤੋਂ। ਇਹ ਮੈਂ ਗੱਲ ਕਲੀਅਰ ਕਹਿ ਰਿਹਾ ਆਪਣੇ ਵਲੋਗ ਵਾਲੇ ਚੈਨਲ ਉੱਤੇ, ਕੋਈ ਬੰਦਾ ਸੱਚ ਬੋਲਦਾ ਨਹੀਂ ਹੁੰਦਾ ਵਲੋਗ ਵਾਲੇ ਚੈਨਲ ਤੇ, ਸਾਰਿਆਂ ਨੂੰ ਪਤਾ ਕਿ ਵਲੋਗ ਵਲੋਗਿੰਗ ਕਰਦੇ, ਟਰੈਵਲ ਕਰਕੇ ਖਾਣ ਪੀਣ ਪਿੱਛੇ, ਸ਼ੋਪਿੰਗ ਪਿੱਛੇ, ਹੋਰ ਬਹੁਤ ਸਾਰੇ ਚੀਜ਼ਾਂ ਪਿੱਛੇ ਵਲੋਗਿੰਗ ਕਰਦੇ ਆ, ਟਰੈਵਲਰ ਜਿਹੜੇ ਹੁੰਦੇ ਆ, ਵਲੋਗਰ ਹੁੰਦੇ ਆ। ਪਰ ਦਾਸ ਨੂੰ ਜਿਹੜਾ ਇਹ ਬੋਲਣ 'ਚ ਝਿਜਕ ਨਹੀਂ ਆ ਰਹੀ ਕਿ ਦਾਸ ਮਤਲਬ ਕਿ ਗੁਰੂ ਪਾਤਸ਼ਾਹ ਕਿਰਪਾ ਨਾਲ ਰਹਿਮਤ ਆ, ਗੁਰੂ ਪਾਤਸ਼ਾਹ ਜੀ ਨੇ ਸੱਚ ਹੀ ਬੋਲਦਾ ਵਾ, ਫਿਰ ਚਾਹੇ ਵਲੋਗ ਹੋਣ ਚਾਹੇ ਜੋ ਮਰਜ਼ੀ ਹੋਵੇ। ਆਪਾਂ ਜੋ ਸੱਚ ਗੱਲ ਕਹੀ ਸੀ ਕਹਿ ਤਾ ਕਿ ਸਿੱਖ ਧਰਮ ਦੇ ਵਿੱਚ ਰੱਖੜੀ ਦੇ ਤਿਉਹਾਰ ਨੂੰ, ਰਕਸ਼ਾ ਬੰਧਨ ਦੇ ਤਿਉਹਾਰ ਨੂੰ, ਰਾਖੀ ਦੇ ਤਿਉਹਾਰ ਨੂੰ ਨਹੀਂ ਮਨੌਤ ਹੈਗੀ ਹੈ ਨਾ ਜੀ। ਤੇ ਜਿਹੜਾ ਮਰਜ਼ੀ ਇਤਿਹਾਸ ਫਰੋਲ ਕੇ ਦੇਖੋ, ਸਾਰੇ ਇਤਿਹਾਸ ਦੇ ਵਿੱਚ ਤੁਹਾਨੂੰ ਸ਼ਹੀਦ ਸਿੰਘਾਂ ਦੇ ਇਤਿਹਾਸ, ਹੋਰ ਪੁਰਾਤਨ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਫਰੋਲ ਕੇ ਦੇਖੋ, ਹੋਰ ਸਾਰੇ ਸਿੰਘਾਂ ਦੇ ਇਤਿਹਾਸ ਫਰੋਲ ਕੇ ਦੇਖੋ, ਕਿਧਰੇ ਤੁਹਾਨੂੰ ਰੱਖੜੀ ਦਾ ਤਿਉਹਾਰ ਦਾ ਜ਼ਿਕਰ ਤੱਕ ਨਹੀਂ ਮਿਲਣਾ। ਹੋਰ ਜਿਹੜੀ ਰੱਖੜੀ ਦੇ ਤਿਉਹਾਰ ਦੀ ਸ਼ੁਰੂਆਤ ਹੁੰਦੀ ਹੈ ਜੀ ਬੇਬੇ ਨਾਨਕੀ ਤੋਂ, ਕਾਫੀ ਚਿਰ ਮਤਲਬ ਕਿ ਜਦੋਂ ਬੇਬੇ ਨਾਨਕੀ ਜੀ ਮਤਲਬ ਕਿ ਸੱਚਖੰਡ ਪਹੁੰਚ ਜਾਂਦੇ ਹੈ ਨਾ, ਸੱਚਖੰਡ ਪਹੁੰਚਣ ਤੋਂ ਬਾਅਦ ਬੇਬੇ ਨਾਨਕੀ ਜੀ ਤੋਂ ਇਹ ਗੱਲ ਜਿਹੜੀ ਕਿ ਉਹ ਪਖੰਡਵਾਦ ਵਾਲਿਆਂ ਡੇਰਿਆਂ ਨੇ ਜਿਹੜਾ ਕਿ ਸ਼ੁਰੂਆਤ ਕਰਵਾਈ ਸੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀ ਸਦੀਆਂ ਵਿੱਚ ਸਿੱਖ ਧਰਮ ਦੇ ਵਿੱਚ ਤਬਦੀਲੀ ਹੋ ਸਕੇ ਔਰ ਉਹ ਤਿਉਹਾਰ ਨੂੰ ਮਨੌਤ ਦੇਣ ਜੋ ਤਿਉਹਾਰ ਸਿੱਖ ਧਰਮ ਦੇ ਵਿੱਚ ਹੈ ਹੀ ਨਹੀਂ। ਸਾਨੂੰ ਗੁਰੂ ਪਾਤਸ਼ਾਹ ਨੇ ਵਿਸਾਖੀ ਦਾ ਤਿਉਹਾਰ ਬਖਸ਼ਿਆ ਵਾ, ਸਾਨੂੰ ਹੋਲੇ ਮਹੱਲੇ ਦਾ ਤਿਉਹਾਰ ਬਖਸ਼ਿਆ ਵਾ, ਸਾਨੂੰ ਗੁਰੂ ਪਾਤਸ਼ਾਹ ਨੇ ਬੰਦੀ ਛੋੜ ਦਾ ਤਿਉਹਾਰ ਬਖਸ਼ਿਆ, ਗੁਰੂ ਪੁਰਬ ਜਿਹੜੇ ਗੁਰੂ ਪਾਤਸ਼ਾਹ ਦੇ ਜਿਹੜੇ ਆਪਣਾ ਪ੍ਰਕਾਸ਼ ਪੁਰਬ ਦਿਹਾੜੇ ਹੁੰਦੇ ਨਾ, ਉਹ ਸਾਡੇ ਬਖਸ਼ੇ ਗੁਰੂ ਪਾਤਸ਼ਾਹ ਜੀ ਨੇ। ਹੋਰ ਸ਼ਹੀਦੀ ਜੋ ਸ਼ਹੀਦੀ ਦਿਹਾੜੇ ਸਾਨੂੰ ਬਖਸ਼ੇ ਨਾ, ਜੋਤੀ ਜੋਤ ਦਿਵਸ ਸਾਨੂੰ ਬਖਸ਼ੇ ਆ, ਹੋਰ ਆਪਣਾ ਬਹੁਤ ਸਾਰੇ ਸਾਡੇ ਜਿਹੜੇ ਕਿ ਗੁਰਮਤਿ ਅਨੁਸਾਰ ਜਿਹੜੇ ਗੁਰਸਿੱਖੀ ਦੇ ਵਿੱਚ ਮਾਨਤਾ ਹੈਗੀ ਉਹ ਤਿਉਹਾਰ ਸਾਨੂੰ ਬਖਸ਼ੇ ਆ, ਪਰ ਇਹੋ ਜਿਹਾ ਤਿਉਹਾਰ ਨਹੀਂ ਬਖਸ਼ਿਆ ਜੀ। ਸਾਨੂੰ ਮੁਆਫ ਕਰਨਾ ਜੇ ਕਿਸੇ ਨੂੰ ਮੇਰੇ ਗੱਲ ਦਾ ਬੁਰਾ ਲੱਗਿਆ ਹੋਵੇ, ਕਿਉਂਕਿ ਜੀ ਦੇਖੋ ਇਤਿਹਾਸ ਦੇ ਤੌਰ ਤੇ ਦੇਖੋਗੇ ਤਾਂ ਬਹੁਤ ਸਾਰਾ ਮਤਲਬ ਕਿ ਹੈਗਾ ਵਾ। ਤੁਸੀਂ ਹੁਕਮਨਾਮੇ ਦੇਖ ਲਓ, ਹੁਕਮਨਾਮੇ ਵਿੱਚ ਤੁਹਾਨੂੰ ਜ਼ਿਕਰ ਮਿਲ ਜੂ ਕਿਧਰੇ ਵੀ ਰੱਖੜੀ ਦਾ ਤਿਉਹਾਰ ਦਾ ਮਤਲਬ ਕਿ ਤੁਹਾਨੂੰ ਜ਼ਿਕਰ ਨਹੀਂ ਮਿਲਣਾ। ਬਹੁਤ ਸਾਰੀਆਂ ਗਲਤਫਹਿਮੀਆਂ ਪਾਈਆਂ ਜਾ ਰਹੀਆਂ ਵਾ, ਬਚ ਕੇ ਰਹੋ। ਰੱਖੜੀ ਦੇ ਤਿਉਹਾਰ ਤੁਸੀਂ ਨਾ ਹੀ ਮਨਾਓ, ਬਹੁਤ ਚੰਗੇ ਰਹੋਗੇ। ਗੁਰੂ ਪਾਤਸ਼ਾਹ ਨੇ ਸਾਨੂੰ ਧਾਗਿਆਂ ਨਾਲ ਨਹੀਂ ਜੋੜਿਆ, ਸ਼ਸਤਰਾਂ ਨਾਲ ਜੋੜਿਆ ਵਾ, ਸ੍ਰੀ ਸਾਹਿਬ ਨਾਲ ਜੋੜਿਆ ਵਾ, ਸਰਬ ਲੋਹੇ ਦੇ ਕੜਿਆਂ ਨਾਲ ਜੋੜਿਆ, ਸਰਬ ਲੋਹੇ ਦੀ ਸ੍ਰੀ ਸਾਹਿਬ ਨਾਲ ਜੋੜਿਆ ਵਾ, ਸਾਨੂੰ ਬਹੁਤ ਸਾਰੇ ਸ਼ਸਤਰਾਂ ਨਾਲ ਸਾਨੂੰ ਜੋੜਿਆ ਵਾ, ਕਿਉਂਕਿ ਸ਼ਸਤਰ ਹੀ ਸਾਡਾ ਮਤਲਬ ਕਿ ਪੀਰ ਹਨ ਨਾ, ਜਿਵੇਂ ਗੁਰੂ ਪਾਤਸ਼ਾਹ ਨੇ ਕਿਹਾ ਸ਼ਸਤਰ ਹੀ ਹਮਾਰੇ ਪੀਰ ਹਨ ਨਾ, ਉਹੀ ਗੱਲ ਆ ਜੀ। ਮਤਲਬ ਕਿ ਸਾਡੇ ਸੰਗਤ ਦੇ ਜਿਹੜੇ ਮਤਲਬ ਹੁੰਦੇ ਆ ਨਾ, ਮਤਲਬ ਕਿ ਆਪਾਂ ਕਹਿ ਦਈਏ ਗੁਰਸਿੱਖ ਬੀਬੀਆਂ ਭੈਣਾਂ, ਉਹ ਗੱਲ ਨੂੰ ਨਹੀਂ ਸਮਝ ਪਾ ਰਹੀ ਨਾ, ਤੇ ਇਸ ਗੱਲ ਨੂੰ ਮੈਂ ਖੁੱਲ੍ਹ ਕੇ ਤਾਂ ਬੋਲ ਰਿਹਾ। ਬਹੁਤ ਸਾਰੇ ਵਿਰੋਧ ਵੀ ਕਰਨਗੇ, ਮੈਨੂੰ ਪਤਾ ਕਮੈਂਟ ਥੱਲੇ ਕੋਈ ਗਾਲਾਂ ਵੀ ਲਿਖ ਸਕਦਾ। ਗਾਲਾਂ ਦੇਖੋ ਜੀ ਲਿਖੋਗੇ ਮੇਰਾ ਕੁਛ ਨਹੀਂ ਜਾਊਗਾ ਨਾ, ਤੁਸੀਂ ਆਪਣੀ ਜ਼ਬਾਨ ਹੀ ਗੰਦੀ ਕਰੋਗੇ। ਮੈਂ ਤੇ ਇੱਕ ਹੀ ਗੱਲ ਕਹਿਣਾ ਚਾਹੁੰਦਾ, ਮੈਂ ਸੱਚ ਬੋਲਿਆ ਵਾ, ਉਹ ਸੱਚ ਬੋਲਣ ਤੇ ਦੇਖੋ ਜੀ ਭੁਗਤਾਨ ਤੇ ਭੁਗਤਣਾ ਪੈਂਦਾ ਵਾ। ਕੋਈ ਗੱਲ ਨਹੀਂ, ਜੇ ਤੁਸੀਂ ਗਾਲਾਂ ਕੱਢਦੇ ਹੋ, ਗੁਰੂ ਪਾਤਸ਼ਾਹ ਦੇਖਦੇ ਆ ਨਾ, ਕੱਢੀ ਜਾਓ, ਕੋਈ ਫਰਕ ਨਹੀਂ ਪੈਂਦਾ, ਪਰ ਆਪਾਂ ਸੱਚ ਬੋਲੇ। ਸ਼ਾਇਦ ਹੋ ਸਕਦਾ ਕਿ ਇਹ ਗੱਲ ਬੋਲਣ ਵਾਲਾ ਮੈਂ ਪਹਿਲਾ ਵਲੋਗਰ ਹੋਵਾਂ ਜਾਂ ਪਹਿਲੇ ਤੋਂ ਲਾਸਟ ਵਾਲਾ ਹੋਵਾਂ, ਉਹ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ, ਪਰ ਆਪਾਂ ਗੱਲ ਸੱਚੀ ਬੋਲੀ ਆ। ਔਰ ਸੱਚ ਬੋਲਣ ਤੇ ਮੈਨੂੰ ਕੋਈ ਮਤਲਬ ਕਿ ਉਹ ਸ਼ੰਕਾ ਨਹੀਂ ਹੈਗਾ, ਕੋਈ ਮੈਨੂੰ ਮੇਰੇ ਮਨ ਦੇ ਵਿੱਚ ਕੋਈ ਵੀ ਦਿਮਾਗ ਨਹੀਂ ਹੈਗਾ ਕਿ ਮੈਂ ਇਸ ਗੱਲ ਨੂੰ ਕਿਉਂ ਬੋਲਿਆ। ਮੈਨੂੰ ਇੰਨਾ ਕਿ ਗੁਰੂ ਪਾਤਸ਼ਾਹ ਜੋ ਇਤਿਹਾਸ ਆ ਉਹ ਅੱਗੇ ਲੈ ਕੇ ਆਈਏ, ਇਸ ਕਰਕੇ ਆਪਾਂ ਟਰੈਵਲਰ ਵਲੋਗ ਇਤਿਹਾਸਕ ਤੌਰ ਦੇ ਉੱਤੇ ਚੁਣਿਆ ਵਾ ਵੀ ਸਾਡਾ ਇਤਿਹਾਸ ਇੱਡਾ ਕੁ ਜ਼ਿਆਦਾ ਸਾਡੇ ਬਾਬੇ ਨਾਨਕ ਨੇ ਟਰੈਵਲ ਕੀਤਾ ਵਾ ਪੂਰੇ ਸੰਸਾਰ ਵਿੱਚ ਕਿ ਹਰ ਕੋਨੇ ਕੋਨੇ 'ਚ ਸਾਡਾ ਸਿੱਖ ਇਤਿਹਾਸ ਫੈਲਿਆ ਹੋਇਆ ਵਾ। ਪਰ ਸਾਨੂੰ ਦੇਖਣ ਦੀ ਲੋੜ ਹੈ, ਸਾਨੂੰ ਉਹਦੀ ਦ੍ਰਿਸ਼ਟੀ ਉਹ ਖੋਲ੍ਹਣੀ ਪੈਣੀ ਆ ਤੇ ਸਾਨੂੰ ਉਹ ਸਥਾਨਾਂ ਉੱਤੇ ਜਾ ਕੇ ਸਾਨੂੰ ਉਹ ਸਥਾਨਾਂ ਦੀ ਮਤਲਬ ਕਿ ਭਾਲ ਜਾਂ ਉਹ ਸਥਾਨਾਂ ਨੂੰ ਦੇਖਣਾ ਪੈਣਾ ਵਾ ਨਾ, ਨਤਮਸਤਕ ਕਰਨਾ ਪੈਣਾ ਵਾ, ਤਾਂ ਤਾਂ ਜੋ ਸੋਸ਼ਲ ਮੀਡੀਆ ਉੱਤੇ ਪਤਾ ਚੱਲੇ ਤੇ ਬਹੁਤ ਸਾਰੀ ਜਿਹੜੀ ਕਿ ਸੰਸਥਾ ਬਣੀਆਂ ਹੋਈਆਂ ਸਿੱਖ ਸੰਸਥਾ ਆਪਣੀਆਂ, ਉਹ ਸਥਾਨਾਂ ਦੀਆਂ ਦੇਖਭਾਲ ਕਰ ਸਕਣ, ਹੋਰ ਜ਼ਿਆਦਾ ਉਹ ਸਥਾਨ ਪ੍ਰਫੁੱਲਤ ਹੋਣ, ਸਿੱਖ ਸੰਗਤਾਂ ਹੋਰ ਗੁਰਸਿੱਖੀ ਦੇ ਨਾਲ ਅਕਾਲ ਪੁਰਖ ਦੀ ਉਹ ਹੋਂਦ ਦੇ ਨਾਲ ਜੁੜਨ, ਹਨਾ। ਬਸ ਆਹੀ ਆਪਣੀ ਗੱਲ ਸੀ। ਤੇ ਫਿਰ ਵੀ ਜੇ ਕਿਸੇ ਨੂੰ ਬੁਰਾ ਲੱਗਦਾ ਵਾ ਤਾਂ ਉਹਦੇ ਲਈ ਆਪਾਂ ਤਹਿ ਦਿਲ ਤੋਂ ਮਾਫੀ ਮੰਗਦੇ, ਕਿਉਂਕਿ ਮੇਰਾ ਦਿਲ ਕਿਸੇ ਨੂੰ ਵੀ ਦਿਲ ਦੁਖਾਣਾ ਨਹੀਂ ਹੈਗਾ। ਆਪਾਂ ਇਹੀ ਕਹਿੰਦੇ ਅਕਾਲ ਪੁਰਖ ਦੀ ਰਜ਼ਾ ਵਿੱਚ ਰਹੋ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ, ਹੈ ਨਾ ਜੀ। ਹਉਮੈ ਹੰਕਾਰ ਛੱਡਣੀ ਹੀ ਪੈਣੀ ਆ, ਕਿਉਂਕਿ ਹਉਮੈ ਹੰਕਾਰ ਸਾਨੂੰ ਉਸ ਅਕਾਲ ਪੁਰਖ ਨਾਲ ਤੋੜਦੀ ਆ, ਨਾ ਕਿ ਸਾਨੂੰ ਜੋੜਦੀ ਆ। ਤੇ ਇਹ ਗੱਲਾਂ ਬਾਤਾਂ ਹੈਗੀ ਸੀ ਜੀ। ਤੇ ਬੱਦਲਵਾਈ ਮੌਸਮ ਹੋਇਆ ਪਿਆ ਵਾ ਨਾ, ਤੁਸੀਂ ਦੇਖ ਸਕਦੇ ਹੋ ਮੇਰੇ ਚਾਰੋਂ ਪਾਸੇ ਬੱਦਲ ਕਾਫੀ ਬਣੇ ਪਿਆ ਤੇ ਧੁੱਪ ਮਾੜੀ ਵਿੱਚ ਚੜ੍ਹਦੀ ਹੈ, ਮੂੰਹ ਤੇ ਲਿਸ਼ਕੋਰਾ ਜੀ ਪੈਂਦੀ ਹੈ ਨਾ ਜੀ, ਤਾਂ ਕਰਕੇ ਅੱਖਾਂ ਝਮਕਦੀਆਂ ਵਾ। ਤੇ ਬਸ ਆਹੀ ਗੱਲਾਂ ਬਾਤਾਂ ਹੈਗੀਆਂ ਜੋ ਮੈਂ ਤੁਹਾਡੇ ਨਾਲ ਰਿਐਲਿਟੀ ਸ਼ੇਅਰ ਕੀਤੀ ਆ। ਤੇ ਇਹਨੂੰ ਵੱਧੋ ਵੱਧ ਸ਼ੇਅਰ ਕਰਕੇ ਆਪਣੇ ਭੈਣ ਭਰਾਵਾਂ ਨਾਲ ਮੈਸੇਜ ਪਹੁੰਚਾਓ ਕਿ ਆਪਣੇ ਜੇ ਭੈਣਾਂ ਜਾਨ ਦੇਣਾ ਹੀ ਆ, ਬਖਸ਼ਿਸ਼ ਕਰਨੀ ਹੈ ਨਾ, ਤੇ ਧਾਗੇ ਨੂੰ ਛੱਡੋ ਜੀ, ਕੜੇ ਭੇਟਾ ਕਰੋ, ਸ੍ਰੀ ਸਾਹਿਬ ਭੇਟਾ ਕਰੋ, ਤੇ ਹੋਰ ਬਹੁਤ ਸਾਰੇ ਜਿਹੜੇ ਆਪਣੇ ਸ਼ਸਤਰ ਆ ਉਹਨਾਂ ਨੂੰ ਭੇਟਾ ਕਰ ਸਕਦੇ ਹੋ ਨਾ। ਗੁਟਕਾ ਸਾਹਿਬ ਇੱਕ ਦੂਜੇ ਨੂੰ ਦੇ ਕੇ ਨਾ ਭੇਟਾ ਕਰ ਸਕਦੇ ਹੋ, ਨਿਤਨੇਮ ਕਰਨ ਦੀ ਨਾ ਮਤਲਬ ਕਿ ਦੱਸ ਸਕਦੇ ਹੋ, ਨਿਤਨੇਮ ਕਰੋ ਅੰਮ੍ਰਿਤ ਵੇਲੇ ਦਾ ਨਾ, ਰਹਿਰਾਸ ਸਾਹਿਬ ਜੀ ਦੇ ਸਮੇਂ ਦਾ ਨਾ ਜੀ, ਸੰਧਿਆ ਵੇਲੇ ਦਾ, ਮਤਲਬ ਇਹ ਚੀਜ਼ਾਂ ਨੂੰ ਪ੍ਰੇਰਿਤ ਕਰੋ ਜਿਹੜੀ ਕਿ ਸਾਨੂੰ ਲੋੜ ਆ ਨਾ ਸਾਡੇ ਬੱਚਿਆਂ ਨੂੰ, ਤਾਂ ਜੋ ਸਾਡੇ ਬੱਚੇ ਸਹੀ ਜਾਣਕਾਰੀ ਗੁਰਬਾਣੀ ਦੇ ਥਰੂ ਲੈ ਸਕਣ। ਬਸ ਆਹੀ ਸਾਡਾ ਮੈਸੇਜ ਸੀ ਹੈ ਨਾ ਇਸ ਵੀਡੀਓ ਵਿੱਚ। ਤੇ ਬਸ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਜੀ, ਤੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਕਰਕੇ ਹੈ ਨਾ, ਤੇ ਤਾਂ ਜੋ ਮਤਲਬ ਕਿ ਬਹੁਤ ਸਾਰੀ ਗਲਤਫਹਿਮੀ ਕਲੀਅਰ ਹੋ ਸਕੇ ਨਾ। ਤੇ ਬਸ ਆਹੀ ਗੱਲਾਂ ਬਾਤਾਂ ਸੀ ਆਪਣੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੋਗ ਵਿੱਚ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰੂ ਪਾਤਸ਼ਾਹ ਦੇ ਕੋਈ ਇਤਿਹਾਸ- ਇਤਿਹਾਸਕ ਸਥਾਨ ਦੇ ਉੱਤੇ ਹੀ ਮਿਲੀ ਹੈ ਤੁਹਾਨੂੰ ਨਾ, ਮੇਰੀ ਤਾਂ ਇਹੀ ਅਰਦਾਸ ਚੱਲਦੀ ਰਹਿੰਦੀ ਆ, ਬਾਕੀ ਗੁਰੂ ਪਾਤਸ਼ਾਹ ਜਾਨੀ ਜਾਨ ਹਨਾ ਜੀ। ਤੇ ਬਸ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਵੱਧੋ ਵੱਧ ਸ਼ੇਅਰ ਕਰੋ। ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।